ਫਾਦਰ ਸਾਹਿਬ ਨੇ ਨਹੀਂ ਕਿਹਾ ਕਿ ਐਸਪੀ ਸਾਹਿਬ, ਪਿਓ ਐਸਪੀ ਹੋਵੇ ਤੇ ਮੁੰਡਾ ਪ੍ਰੈਸ਼ਰ ਕੂਕਰ ਵੇਚਦਾ ਹੋਵੇ?
ਨਹੀਂ, ਉਹਨਾਂ ਨੇ ਮੋਟੀਵੇਟ ਕੀਤਾ ਮੈਨੂੰ। ਉਹਨਾਂ ਨੇ ਤਾਂ ਹੀ ਵਾਸ ਵੈਰੀ ਹੈਪੀ ਕਿ ਮੇਰਾ ਬੇਟਾ ਜਿਹੜਾ ਹੈਗਾ ਮਿਹਨਤ ਕਰ ਰਿਹਾ ਹੈਗਾ। ਮੈਂ ਕਾਲ ਸੈਂਟਰ 'ਚ ਵੀ ਕੰਮ ਕੀਤਾ ਦਿੱਲੀ ਜਾ ਕੇ। ਉਦੋਂ ਮੈਂ 19-20 ਸਾਲ ਦਾ ਸੀ, ਜਦੋਂ ਸਾਡੇ ਸਮਰ ਬ੍ਰੇਕਸ ਹੁੰਦੀਆਂ ਸੀ, I used to go to Delhi, call center ਦੇ ਉੱਤੇ ਕੰਮ ਕਰਨਾ। So my father was very supportive all the time. ਉਹ ਤਾਂ ਉਹਨਾਂ ਨੂੰ ਅੱਛਾ ਲੱਗਦਾ ਸੀਗਾ ਕਿ ਮੇਰਾ ਬੇਟਾ ਜਿਹੜਾ ਕਰਦਾ। ਔਰ ਮੇਰੇ ਫਾਦਰ ਤਾਂ, ਮੈਨੂੰ ਯਾਦ ਹੈ, ਮੈਂ ਅੰਮ੍ਰਿਤਸਰ ਦੇ ਵਿੱਚ 10th ਦੇ ਐਗਜ਼ਾਮ ਦੇਣੇ ਸੀਗੇ, ਤਾਂ ਮੇਰੇ ਕੈਂਟ ਦੇ ਵਿੱਚ ਸਾਡਾ ਐਗਜ਼ਾਮੀਨੇਸ਼ਨ ਸੈਂਟਰ ਬਣਿਆ ਤੇ ਸਵੇਰੇ ਸਵੇਰੇ ਮੇਰੇ father, my father was SP city there, ਮੇਰੇ ਫਾਦਰ ਨੇ ਮੈਨੂੰ ਬੁਲਾ ਕੇ ਕਿਹਾ ਵੀ ਤੁਹਾਡਾ ਕਿਹੜਾ ਐਸਾ ਦੋਸਤ ਹੈ ਜਿਹਦੇ ਕੋਲ ਮੋਟਰਸਾਈਕਲ ਹੈ? ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਵੀ ਫਲਾਣਾ ਮੇਰਾ ਫਰੈਂਡ ਹੈ। ਕਹਿੰਦੇ, ਬੇਟੇ, ਤੁਸੀਂ ਆਪਣੇ ਐਗਜ਼ਾਮ ਉਹਦੇ ਨਾਲ ਦੇਣ ਜਾਣੇ ਆ, you will not get the police car. ਤੈਨੂੰ ਜਿਹੜੀ ਸਿਕਿਉਰਿਟੀ ਵਾਲੀ ਗੱਡੀ ਨਹੀਂ ਮਿਲੇਗੀ, ਮਤਲਬ ਤੁਹਾਨੂੰ ਸਰਕਾਰੀ ਗੱਡੀ ਆ, ਤੈਨੂੰ ਗੱਡੀ ਨਹੀਂ ਮਿਲੇਗੀ। ਸੋ ਮੈਂ ਆਪਣੇ ਸਾਰੇ 10th ਤੇ 12th ਦੇ ਐਗਜ਼ਾਮ
ਮੋਟਰਸਾਈਕਲ।